ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਆਪਾਂ 21, 22, 23 ਬ੍ਰੈਸਟ ਵਾਲਿਆਂ ਦੀ ਆਪਾਂ ਜਿਹੜਾ ਤੀਰਾ ਕਿੱਦਾਂ ਕਟਿੰਗ ਕਰਨਾ ਤੇ ਕਿੰਨੇ ਇੰਚ ਰੱਖਣਾ। ਦੇਖੋ ਜੀ, ਆਪਾਂ ਜਿਹੜੇ ਕਮੀਜ਼ ਦੇ ਦੋਨੋਂ ਪੱਲੇ ਨੇ ਇਦਾਂ ਡਬਲ ਫੋਲਡ ਕਰਕੇ ਜਿਹੜਾ ਰੱਖ ਲੈਣਾ ਤੇ ਸੈਂਟਰ ਦੇ ਵਿੱਚ ਆਪਾਂ ਪ੍ਰੈਸ ਲਗਾ ਲਈ ਸੀ ਇਹਨਾਂ ਦੇ। ਹੁਣ ਆਪਾਂ ਨੇ ਕੀ ਕਰਨਾ, ਇਸ ਸਾਈਡ ਤੋਂ 6.5 ਇੰਚ ਤੀਰਾ ਤਿਆਰ ਰੱਖਣਾ, ਕਟਿੰਗ ਕਰਨਾ ਸੌਰੀ। 6.5 ਤੇ ਨਿਸ਼ਾਨੀ ਲਗਾ ਲੈਣੀ ਹੈ ਤੇ ਲੰਬੇ ਲੋਟ ਜਿਹੜਾ 7.25 ਤੇ ਨਿਸ਼ਾਨ ਲਗਾਉਣਾ। ਇੱਥੇ 7.25 ਤੇ ਲਗਾ ਲਿਆ ਤੇ ਇੱਧਰੋਂ ਹੁਣ ਜਿਹੜਾ ਆਪਾਂ ਸਾਹਮਣਾ ਰੱਖਣਾ, ਇਹ ਵੀ ਆਪਾਂ 6.5 ਇੰਚ ਰੱਖਣਾ। ਇਹਨਾਂ ਦੋਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਲੈਣਾ ਤੇ ਸੇਮ ਇਦਾਂ ਨੂੰ ਇੱਧਰ ਮਿਲਾ ਲੈਣਾ। ਹੁਣ ਕੀ ਕਰਨਾ, ਇਹਨਾਂ ਦੀ ਜਿਹੜੀ ਫਿਟਿੰਗ ਹੈਗੀ, ਛਾਤੀ ਹੈਗੀ ਆ 21.5 ਇੰਚ ਤਿਆਰ। 21.5 ਇੰਚ ਦਾ ਆਪਾਂ ਨੇ ਜਿਹੜਾ ਅੱਧ ਕਰ ਲੈਣਾ। ਦੇਖੋ, 10.75 ਤੇ ਆਪਾਂ ਜਿਹੜਾ ਨਿਸ਼ਾਨ ਲਗਾ ਲੈਣਾ ਜਿੱਥੋਂ ਆਪਾਂ ਕਾਟਾਂ ਪਾਉਣੀਆਂ ਨੇ। ਇਦਾਂ ਕਰਕੇ ਆਹ ਨਿਸ਼ਾਨ ਤੋਂ ਆਪਾਂ ਨੇ ਜਿਹੜਾ ਸ਼ੁਰੂ ਕਰ ਦੇਣੀ ਆ ਕਾਟ ਪਾਉਣੀ। ਜੇ ਤੁਹਾਡੇ ਕੋਲੇ ਸਕੇਲ ਨਹੀਂ ਹੈਗਾ ਤਾਂ ਵੀ ਤੁਸੀਂ ਪਾ ਸਕਦੇ ਹੋ ਗੁਲਾਈ। ਦੇਖੋ, ਆਹ ਚੀਜ਼ ਦਾ ਜਿਹੜਾ ਕਾਰਨਰ ਬਣਿਆ ਨਾ, ਇੱਥੋਂ ਆਪਾਂ ਨੇ 2 ਇੰਚ ਲੈ ਲੈਣਾਗਾ। 2 ਇੰਚ ਤੇ ਇਦਾਂ ਨਿਸ਼ਾਨੀ ਲਗਾ ਕੇ ਜਿੱਥੇ ਇਹਨਾਂ ਦੀ ਫਿਟਿੰਗ ਦਾ ਨਿਸ਼ਾਨ ਆ ਰਿਹਾ ਨਾ, ਇੱਥੋਂ ਇਦਾਂ ਕਰਕੇ ਗੁਲਾਈ ਪਾ ਦੇਣੀ ਆ। ਸੋ ਇਹ ਤਾਂ ਹੋ ਗਿਆ ਬੈਕ ਵਾਲੀ ਕਾਟ ਤੇ ਹੁਣ ਫਰੰਟ ਵਾਲੀ ਪਾਉਣੀ ਆਪਾਂ ਨੇ। ਆਹੀ ਕੋਨੇ ਤੋਂ 0.75 ਇੰਚ ਆ ਜਿਹੜਾ ਨਿਸ਼ਾਨ ਲਗਾ ਲੈਣਾ। ਤੋਂ ਵੀ ਬਿਲਕੁਲ ਹਲਕੀ ਜਿਹੀ ਕਾਟ ਪਾਉਣੀ ਆਪਾਂ। ਸੋ ਇਹਨੂੰ ਹੁਣ ਆਪਾਂ ਕਟਿੰਗ ਕਰ ਦਾਂਗੇ। ਦੇਖੋ ਜੀ, ਇਹ ਕਾਟ ਪਾਉਣ ਤੋਂ ਬਾਅਦ ਆਪਾਂ ਨੇ ਜਿਹੜਾ ਬੈਕ ਪੱਲਾ ਉਹ ਸਾਈਡ ਤੇ ਕਰ ਦੇਣਾ ਤੇ ਫਰੰਟ ਪੱਲਾ ਰੱਖ ਕੇ ਇਸ ਦੀ ਆਪਾਂ ਕਾਟ, ਪਹਿਲਾਂ ਆਪਾਂ ਪਲੇਟਾਂ ਦੇ ਨਿਸ਼ਾਨ ਲਗਾਉਣੇ ਨੇ, ਫਿਰ ਆਪਾਂ ਇਹਦੀ ਕਾਟ ਪਾਵਾਂਗੇ। ਪਲੇਟਾਂ ਦੇ ਨਿਸ਼ਾਨ ਲਗਾਉਣ ਤੋਂ ਬਾਅਦ ਇਹ ਵਾਲੀ ਕਾਟ ਜਿਹੜੀ ਆਪਾਂ ਪਾਵਾਂਗੇ। ਪਲੇਟਾਂ ਦੇ ਨਿਸ਼ਾਨ ਮੈਂ ਤੁਹਾਨੂੰ ਦੱਸ ਦਿੰਦੀ ਹਾਂ।
ਇਹਨਾਂ ਦੀ ਪਲੇਟ ਹੈਗੀ 12 ਇੰਚ ਤਿਆਰ ਤੇ ਆਪਾਂ 12.5 ਇੰਚ ਰੱਖਾਂਗੇ, ਕਿਉਂਕਿ ਅੱਧਾ ਇੰਚ ਜਿਹੜਾ ਉੱਪਰ ਮਾਰਜਨ ਚਲਿਆ ਜਾਊਗਾ। ਤੇ 7.5, 7.25 ਆਪਾਂ ਨੀਚੇ ਨੂੰ ਰੱਖਾਂਗੇ। ਮੈਂ ਇੱਥੇ 7.5 ਰੱਖ ਰਹੀ ਹਾਂ। ਤੇ ਵਿਚਾਲੋਂ ਜਿਹੜਾ ਇਹਨਾਂ ਦਾ ਗੈਪ ਆ, ਉਹ ਹੈਗਾ 7.5 ਇੰਚ ਤੇ ਇਹਦਾ ਆਪਾਂ ਨੇ ਹਾਫ ਕਰ ਲੈਣਾ, 3.75 ਇੰਚ। ਸੇਮ ਇਦਾਂ ਹੀ ਇੱਧਰ ਕਰ ਲੈਣਾ 3.75। ਹੁਣ ਇਹ ਚੀਜ਼ ਤੋਂ ਰੱਖ ਕੇ ਆਪਾਂ ਨੇ ਇੱਧਰ ਨੂੰ ਇਦਾਂ ਟੇਢੀ ਰੱਖਣੀ ਆ, ਇਹ ਇੰਚੀ ਟੇਪ ਟੇਢਾ ਰੱਖਣਾ। ਇੱਥੇ ਆਪਾਂ ਲਗਾਉਣਾ 2.5 ਇੰਚ ਤੇ ਨਿਸ਼ਾਨ, 2.5 ਇੰਚ ਤੇ ਪਊ ਇਹ ਪਲੇਟ। ਤੇ 2.5 ਦਾ ਅੱਧ ਹੋ ਗਿਆ 1.25, ਇੱਥੇ 1.25 ਤੇ ਨਿਸ਼ਾਨ ਲਗਾ ਲਓ। ਜਿਵੇਂ ਆਪਣੀ ਕਮਰ ਦੀ ਨਿਸ਼ਾਨ ਹੁੰਦੀ ਹੈ 14 ਜਾਂ 15 ਹੁੰਦੀ ਆ, ਆਪਾਂ ਇੱਥੇ 14.5 ਤੇ ਨਿਸ਼ਾਨ ਲਗਾਉਣਾ। ਤੇ ਇਹਦੀ ਇੱਧਰਲੀ ਪਲੇਟ ਆਪਾਂ ਨੇ ਪਾਉਣੀ ਆ, ਜਿਹੜਾ ਇਹ ਸੈਂਟਰ ਕੀਤਾ ਇਹਨਾਂ ਦਾ ਨਾ ਪਲੇਟਸ ਦਾ, ਇੱਥੋਂ ਆਪਾਂ ਨੇ 2 ਇੰਚ ਤੇ ਪਾਉਣੀ ਆ। ਉੱਪਰਲੀ ਪਲੇਟ ਜਿੰਨੀ ਵੀ ਆਪਾਂ ਪਾਈਏ, 3 ਪਾਈਏ ਤਾਂ ਇੱਧਰਲੀ 2.5 ਪਊ। ਜਿਵੇਂ ਹੁਣ ਇਹ 2.5 ਪਈ ਹੈ ਤੇ ਇੱਧਰਲੀ ਆਪਾਂ 2 ਤੇ ਪਾਵਾਂਗੇ। ਇਦਾਂ ਹੀ ਆਪਾਂ ਸੇਮ ਉਧਰਲੀ ਸਾਈਡ ਵੀ ਕੱਟ ਲਗਾ ਲਾਂਗੇ। ਇਦਾਂ ਹੀ ਆਪਾਂ ਉਧਰਲੀ ਸਾਈਡ ਲਗਾ ਲਾਂਗੇ। ਤੇ ਆਪਾਂ ਉਧਰਲੀ ਸਾਈਡ ਜਿਹੜੇ ਪਲੇਟਸ ਦੇ ਨਿਸ਼ਾਨ ਲਗਾ ਲੈਣੇ। ਹੁਣ ਆਪਾਂ ਫਰੰਟ ਪੱਲੇ ਦੀ ਜਿਹੜੀ ਕਾਟ ਉਹ ਪਾ ਦਾਂਗੇ, ਬਿਲਕੁਲ ਹਲਕੀ ਜਿਹੀ ਕਾਟ ਪਾਉਣੀ ਆ।